ਗੱਲ ਕੀਤੀ ਤਮਾਮ ਡਾਕਟਰ ਸਾਹਿਬਾਨਾਂ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬਿਮਾਰੀਆਂ ਤੋਂ ਬਚਿਆ ਵੀ ਜਾ ਸਕਦਾ ਔਰ ਉਹਨਾਂ ਦਾ ਇਲਾਜ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। 2022 ਦਾ ਹੁਣ ਅਸੀਂ ਜ਼ਿਕਰ ਕਰਨਾ ਚਾਹਾਂਗੇ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਸ ਸਮੇਂ ਗੱਲ ਚੱਲੀ ਸਿੱਖਿਆ ਦੀ, ਗੱਲ ਚੱਲੀ ਨਾਲ ਦੀ ਨਾਲ ਸਿਹਤ ਦੀ। ਸਿਹਤ ਦੀ ਜ਼ਿੰਮੇਵਾਰੀ ਦਿੱਤੀ ਗਈ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ। ਤਾਂ ਇਸ ਵਕਤ ਡਾਕਟਰ ਬਲਬੀਰ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਪਹੁੰਚਣ। ਤਾਂ ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਔਰ ਤੁਹਾਨੂੰ ਮੁਬਾਰਕਾਂ ਵੀ, ਕਿਉਂਕਿ ਤੁਸੀਂ ਸਟੇਜ ਤੇ ਜ਼ਰੂਰ ਆਓ, ਜਿੱਤ ਦਾ ਜਸ਼ਨ ਮਨਾ ਕੇ ਪਹੁੰਚ ਰਹੇ ਹੋ ਪਟਿਆਲਾ ਤੋਂ ਇੱਕ ਵੱਡੀ ਲੀਡ ਦੇ ਨਾਲ। ਹੱਥ ਦੇ ਵਿੱਚ ਬੇਸ਼ੱਕ ਸੋਟੀ ਹੈ ਪਰ ਚਿਹਰੇ ਤੇ ਖੁਸ਼ੀ ਹੈ। ਔਰ ਨਾਲ ਹੀ ਮੈਂ ਇਨਵਾਈਟ ਕਰਾਂਗਾ ਐਡੀਟਰ Zee Punjab Haryana Himachal ਦੀਪਕ ਧੀਮਾਨ ਜੀ ਨੂੰ। ਤਾਂ ਡਾਕਟਰ ਬਲਬੀਰ, ਜਿਨ੍ਹਾਂ ਦਾ ਅਸੀਂ ਜਦੋਂ ਜ਼ਿਕਰ ਕਰਦੇ ਹਾਂ ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇੱਕ ਆਈ ਸਰਜਨ ਦੇ ਤੌਰ ਤੇ ਕੰਮ ਕੀਤਾ। ਕਿਸਾਨੀ ਅੰਦੋਲਨ ਜਿਸ ਸਮੇਂ 2020 ਦੇ ਵਿੱਚ ਚੱਲ ਰਿਹਾ ਸੀ ਦਿੱਲੀ ਦੇ ਵਿਚਕਾਰ, ਤਾਂ ਉਸ ਸਮੇਂ ਡਾਕਟਰ ਸਾਹਿਬਾਨ ਨੇ ਉਸੇ ਜਗ੍ਹਾ ਤੇ ਰਹਿ ਕੇ ਸੇਵਾ ਕੀਤੀ ਕਿਸਾਨਾਂ ਦੀ। ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਆ ਰਹੀ ਸੀ, ਉਸ ਦਾ ਹੱਲ ਕਿਸ ਤਰੀਕੇ ਦੇ ਨਾਲ ਕਰਨਾ ਹੈ, ਆਪਰੇਸ਼ਨ ਕਿਸੇ ਦੀ ਜ਼ਰੂਰਤ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਕਰਨਾ ਹੈ। ਤਾਂ ਮੈਂ ਇਨਵਾਈਟ ਕਰਨਾ ਚਾਹਾਂਗਾ ਕਿ ਡਾਕਟਰ ਸਾਹਿਬ ਨੂੰ ਸਨਮਾਨਿਤ ਕਰਨ ਦੀਪਕ ਧੀਮਾਨ ਜੀ, ਐਡੀਟਰ Zee Punjab Haryana Himachal. ਤਾਂ ਡਾਕਟਰ ਬਲਵੀਰ ਜੋ ਇੱਕ ਜਾਣਿਆ ਪਛਾਣਿਆ ਨਾਮ ਨੇ ਡਾਕਟਰੀ ਖੇਤਰ ਦੇ ਵਿੱਚ, ਮਿਨਿਸਟਰੀ ਦੇ ਵਿੱਚ, ਤਾਂ ਡਾਕਟਰ ਸਾਹਿਬ ਦੇ ਅਹੁਦਾ ਸੰਭਾਲਣ ਤੋਂ ਬਾਅਦ ਸਿਹਤ ਨੂੰ ਲੈ ਕੇ ਕਾਫੀ ਕੁਝ ਨਵਾਂ ਹੋਇਆ। ਅੱਜ ਉਹਨਾਂ ਨਾਲ ਉਹੀ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਾਂਗੇ। ਨਾਲ ਹੀ ਮੈਂ ਇਨਵਾਈਟ ਕਰਾਂਗਾ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੀ ਨੂੰ ਕਿ ਉਹ ਸਟੇਜ ਤੇ ਪਹੁੰਚਣ ਤਾਂ ਕਿ ਡਾਕਟਰ ਸਾਹਿਬ ਦੇ ਨਾਲ ਅੱਜ ਦੀ ਜੋ ਗੱਲਬਾਤ ਹੈਗੀ ਉਹ ਸ਼ੁਰੂ ਕੀਤੀ ਜਾ ਸਕੇ। ਤਾਂ ਮਨੋਜ ਜੋਸ਼ੀ ਜੀ, ਪਲੀਜ਼ ਸਟੇਜ ਤੇ ਜ਼ਰੂਰ ਆਓ। ਤਾਂ ਇੱਕ ਵਾਰ ਨਜ਼ਰ ਮਾਰ ਲੈਂਦੇ ਆ ਡਾਕਟਰ ਬਲਵੀਰ ਜੀ ਦੀ ਜ਼ਿੰਦਗੀ ਦੇ ਉੱਪਰ ਕਿ ਕਿਸ ਤਰੀਕੇ ਦੇ ਉਹਨਾਂ ਦਾ ਜੀਵਨ ਰਿਹਾ।
ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦਾ ਨਾਮ ਪੰਜਾਬ ਦੇ ਉੱਘੇ ਸਿਆਸਤਦਾਨਾਂ 'ਚ ਆਉਂਦਾ ਹੈ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਵਜੋਂ ਪੰਜਾਬ ਦੀ ਸੇਵਾ ਕਰ ਰਹੇ ਹਨ। ਇੱਕ ਚੰਗੇ ਕਿਰਦਾਰ, ਪੜ੍ਹੇ ਲਿਖੇ ਅਤੇ ਸੂਝਵਾਨ ਸਿਆਸਤਦਾਨ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ। ਸਿਆਸਤਦਾਨ ਹੋਣ ਦੇ ਨਾਲ-ਨਾਲ ਡਾਕਟਰ ਬਲਬੀਰ ਸਿੰਘ ਮੰਨੇ ਪਰਮੰਨੇ ਅੱਖਾਂ ਦੇ ਸਰਜਨ ਵੀ ਨੇ। ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਉਹ ਅਸਿਸਟੈਂਟ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ ਅਤੇ ਮੌਜੂਦਾ ਸਮੇਂ ਵਿੱਚ ਪਟਿਆਲਾ ਵਿਖੇ ਅੱਖਾਂ ਦੇ ਸਰਜਨ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਹਨ। ਡਾਕਟਰ ਬਲਬੀਰ ਸਿੰਘ ਹੋਰਾਂ ਨੇ 1979 ਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ MBBS ਦੀ ਪੜ੍ਹਾਈ ਕੀਤੀ। ਨਿੱਕੀ ਉਮਰੇ ਡਾਕਟਰ ਬਲਬੀਰ ਸਿੰਘ ਹੋਰਾਂ ਨੇ 1974 ਵਿੱਚ JP ਅੰਦੋਲਨ ਅਤੇ 2011 ਵਿੱਚ ਭਾਰਤੀ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਵਿੱਚ ਹਿੱਸਾ ਲਿਆ। ਪੰਜਾਬ ਦੀ ਆਮ ਆਦਮੀ ਪਾਰਟੀ ਦੇ ਕੇਅਰ ਟੇਕਰ ਕਨਵੀਨਰ ਵਜੋਂ ਵੀ ਇਹਨਾਂ ਵੱਲੋਂ ਆਪਣੀ ਸੇਵਾ ਨਿਭਾਈ ਗਈ। ਪੰਜਾਬ ਵਿਧਾਨ ਸਭਾ ਵਿੱਚ ਵਿਧਾਇਕ ਵਜੋਂ ਪਟਿਆਲਾ ਦਿਹਾਤੀ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਹਨ। ਡਾਕਟਰ ਬਲਬੀਰ ਸਿੰਘ ਦਾ ਜਨਮ ਨਵਾਂ ਸ਼ਹਿਰ ਦੇ ਪਿੰਡ ਭੌਰਾ ਵਿਖੇ ਹੋਇਆ।
ਉਹਨਾਂ ਨੇ ਆਪਣੀ ਸ਼ੁਰੂਆਤੀ ਪੜ੍ਹਾਈ ਪਿੰਡ ਦੇ ਹੀ ਸਰਕਾਰੀ ਸਕੂਲ ਤੋਂ ਹਾਸਲ ਕੀਤੀ। ਅੱਖਾਂ ਦਾ ਡਾਕਟਰ ਬਣਨ ਤੋਂ ਬਾਅਦ ਉਹ ਲੰਮੇ ਸਮੇਂ ਤੋਂ ਪਟਿਆਲਾ ਸ਼ਹਿਰ ਵਿੱਚ ਹੀ ਰਹਿ ਰਹੇ ਹਨ। ਡਾਕਟਰ ਬਲਬੀਰ ਸਿੰਘ ਨੇ ਸਾਲ 2014 ਵਿੱਚ ਰਾਜਨੀਤੀ 'ਚ ਕਦਮ ਰੱਖਿਆ। ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸਾਲ 2020 ਵਿੱਚ ਦਿੱਲੀ ਦੇ ਬਾਰਡਰਾਂ ਉੱਪਰ ਚੱਲ ਰਹੇ ਕਿਸਾਨੀ ਸੰਘਰਸ਼ ਦੌਰਾਨ ਵੀ ਉਹਨਾਂ ਨੇ ਮੁਫਤ ਮੈਡੀਕਲ ਕੈਂਪ ਲਗਾਏ।
ਬਿਲਕੁਲ, ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜਿਨ੍ਹਾਂ ਦੀ ਗੱਲ ਕਰੀਏ ਤਾਂ ਉਹ ਆਈ ਸਰਜਨ ਨੇ। ਆਈ ਸਰਜਨ ਦੇ ਤੌਰ ਤੇ ਉਹਨਾਂ ਨੇ ਜਿਹੜੀਆਂ ਲੋਕਾਂ ਨੂੰ ਬਹੁਤ ਜ਼ਿਆਦਾ ਸੇਵਾ ਦਿੱਤੀਆਂ ਆਪਣੇ ਏਰੀਆ ਵਿੱਚ। ਬਹੁਤ ਜ਼ਿਆਦਾ ਆਪਾਂ ਕਹੀਏ ਕਿ ਉਹਨਾਂ ਨੇ ਕੈਂਪ ਲਗਾਏ, ਕੈਂਪ ਲਗਾ ਕੇ ਲੋਕਾਂ ਦੀਆਂ ਅੱਖਾਂ ਠੀਕ ਕੀਤੀਆਂ ਤੇ ਲੋਕਾਂ ਦਾ ਪਿਆਰ ਇੰਨਾ ਮਿਲਿਆ ਕਿ ਉਹ ਹੁਣ ਮੰਤਰੀ ਬਣੇ, ਐਮਐਲਏ ਬਣੇ ਤੇ ਫਿਰ ਮੰਤਰੀ ਬਣੇ। ਮੰਤਰੀ ਬਣਨ ਤੋਂ ਬਾਅਦ ਡਾਕਟਰੀ ਛੱਡਤੀ ਤਾਂ ਕਿ ਲੋਕਾਂ ਦੀ ਸੇਵਾ ਜਿਹੜੀ ਹੈਗੀ ਆ ਇੱਕ ਮੰਤਰੀ ਦੇ ਤੌਰ ਤੇ ਕੀਤੀ ਜਾਵੇ। ਤੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈਗੀ ਆ ਪੰਜਾਬ ਦੇ ਹੈਲਥ ਸਿਸਟਮ ਦੀ ਵਿਗੜੀ ਹੋਈ ਜਿਹੜੀ ਰੀੜ੍ਹ ਦੀ ਹੱਡੀ ਸੀਗੀ, ਉਹਨੂੰ ਠੀਕ ਕਰਨ ਦੀ। ਤੇ ਡਾਕਟਰ ਸਾਹਿਬ, ਮੇਰਾ ਪਹਿਲਾਂ ਤੁਹਾਨੂੰ ਸਵਾਲ ਇਹੀ ਹੈ ਕਿ ਰੀੜ੍ਹ ਦੀ ਹੱਡੀ ਜਿਹੜੀ ਹੈਲਥ ਸਿਸਟਮ ਦੀ ਸੀ, ਉਹ ਠੀਕ ਹੋਈ ਕਿ ਨਹੀਂ ਹੋਈ ਜੀ?
ਵੈਸੇ ਤਾਂ ਇਹ ਜਵਾਬ ਬਿਹਤਰ ਹੈ ਕਿ ਮੀਡੀਆ ਤੋਂ ਆਵੇ ਜਾਂ ਮੇਰੇ ਜਿਹੜੇ ਕੁਲੀਗਸ ਆ ਉਹ ਦੇਣ ਕਿ ਪਹਿਲਾਂ ਨਾਲੋਂ ਫਰਕ ਹੈ, ਜਾਂ ਜਿਹੜੀ ਪਬਲਿਕ ਹੈ ਉਹ ਦੇਗੀ, ਬਟ ਮੇਰਾ ਖਿਆਲ ਬਹੁਤ ਜ਼ਿਆਦਾ ਫਰਕ ਹੈ ਜੀ ਪਹਿਲਾਂ ਨਾਲੋਂ। ਜਿਹੜੀ ਹੈਲਥ ਹੈ ਉਹ ਲੋਕਾਂ ਨੂੰ 3 ਟੀਅਰ ਅਸੀਂ ਕਹਿੰਦੇ ਹਾਂ, ਪ੍ਰਾਇਮਰੀ ਕੇਅਰ, ਸੈਕੰਡਰੀ ਕੇਅਰ ਔਰ ਟਰਸ਼ਰੀ ਕੇਅਰ, ਔਰ ਉਹਨਾਂ ਤਿੰਨਾਂ ਦੇ ਵਿੱਚ ਜਿਹੜਾ ਹੈਗਾ ਉਹ ਸਿਸਟਮੈਟਿਕਲੀ ਜਿਹੜਾ ਕੰਮ ਹੈ ਉਹ ਪਹਿਲੀ ਵਾਰ, ਜਿਸ ਤਰ੍ਹਾਂ ਤੁਸੀਂ ਆਮ ਆਦਮੀ ਕਲੀਨਿਕ ਦਾ ਨਾਂ ਸੁਣਿਆ ਹੋਣਾ, ਜਿਹਦੇ ਵਿੱਚ 881 ਆਮ ਆਦਮੀ ਕਲੀਨਿਕ ਬਣਾਏ, ਜਿਹਦੇ 'ਚ ਪਿਛਲੇ 2 ਸਾਲ ਦੇ ਵਿੱਚ 2.5 ਕਰੋੜ ਲੋਕਾਂ ਨੇ ਉੱਥੋਂ ਇਲਾਜ ਕਰਾਇਆ, ਜਿਹਦੇ 'ਚੋਂ 1 ਕਰੋੜ ਯੂਨੀਕ ਪੇਸ਼ੈਂਟਸ ਹੈ ਔਰ 1.5 ਕਰੋੜ ਲੋਕ ਉਹ ਆ ਜਿਹੜੇ ਇੱਕ ਵਾਰੀ ਉੱਥੇ ਆਏ, ਉਹਨਾਂ ਦਾ ਬਲੱਡ ਪ੍ਰੈਸ਼ਰ ਚੈੱਕ ਹੋਇਆ, ਸ਼ੂਗਰ ਚੈੱਕ ਹੋਈ, ਉਹਨਾਂ ਨੂੰ ਸਾਹ ਦੀ ਬਿਮਾਰੀ ਸੀ ਉਹਦਾ ਇਲਾਜ ਹੋਇਆ, ਕੋਈ ਹੋਰ ਪ੍ਰੋਬਲਮ ਸੀ ਉਹਨਾਂ ਨੂੰ ਅੱਛਾ ਲੱਗਿਆ ਔਰ ਉਹ ਬਾਰ-ਬਾਰ ਆ ਕੇ ਦਵਾਈ ਉੱਥੋਂ ਲੈ ਰਹੇ ਆ 2 ਸਾਲ ਤੋਂ ਲਗਾਤਾਰ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਪੰਜਾਬ 'ਚ ਲੋਕਾਂ ਦੇ ਗੁਰਦੇ ਕਿਉਂ ਫੇਲ ਹੁੰਦੇ ਸੀ। ਬਲੱਡ ਪ੍ਰੈਸ਼ਰ ਪਤਾ ਹੀ ਨਹੀਂ ਮਰੀਜ਼ ਨੂੰ, ਪਿੰਡ ਦੇ ਨੂੰ ਵਿਚਾਰੇ ਨੂੰ, ਉਹਦੀ ਫਸਲ ਖੇਤਾਂ 'ਚ ਖੜ੍ਹੀ ਆ, ਉਹ ਦਵਾਈ ਲੈਣ ਨਹੀਂ ਜਾਂਦਾ ਸੀ, ਕੰਟਰੋਲਡ ਨਹੀਂ ਸੀ। ਸੋ ਜਿਹੜੀ blood pressure, sugar, lifestyle disorder ਆ ਜਿਹੜੇ, ਈਵਨ ਕੈਂਸਰ ਡਿਟੈਕਸ਼ਨ ਜਾਂ ਜਿਹੜੀਆਂ ਵੈਕਟਰ ਬੋਰਨ ਡਿਜ਼ੀਜ਼ਸ ਹੈ, ਇਹ ਸਾਰੀਆਂ ਬਿਮਾਰੀਆਂ ਦੇ ਵਿੱਚ ਜਿਹੜਾ ਪ੍ਰਾਇਮਰੀ ਕੇਅਰ ਦਾ ਸਭ ਤੋਂ ਜ਼ਿਆਦਾ ਰੋਲ ਹੁੰਦਾ, ਸਭ ਤੋਂ ਜ਼ਿਆਦਾ ਨੈਗਲੈਕਟਡ ਸੀ। ਇਹ ਭਗਵੰਤ ਮਾਨ ਗੌਰਮੈਂਟ ਨੇ ਜਿਹੜਾ ਆ ਕੇ ਸ਼ੁਰੂ ਕੀਤਾ ਔਰ ਇਹ ਪਹਿਲੀ ਵਾਰੀ ਹੈ ਕਿ ਕੋਈ ਜਿਹੜੀ ਸਰਕਾਰ ਹੈ ਦਿੱਲੀ ਤੋਂ ਬਾਅਦ, basically it's Delhi model. Arvind Kejriwal ji ਨੇ ਉੱਥੇ ਯੋਗਾ ਸ਼ੁਰੂ ਕਰਾਇਆ ਸੀ, ਪੰਜਾਬ 'ਚ ਬੰਦ ਕਰਾ ਦਿੱਤਾ। ਉੱਥੇ ਹੁਣ ਜਿਹੜਾ ਦਿੱਲੀ ਦੇ ਵਿੱਚ ਨਹੀਂ ਹੁੰਦਾ, ਲੇਕਿਨ ਪੰਜਾਬ ਦੇ ਵਿੱਚ 600 ਟ੍ਰੇਨ ਜਿਹੜੇ ਹੈਗੇ ਆ ਉਹ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ 3000 ਰੋਜ਼, 3200 ਦੇ ਕਰੀਬ ਜਿਹੜੇ ਹੈਗੇ ਆ ਤੇ ਸ਼ਿਵਰ ਲੱਗਦੇ ਆ, ਜਿਹਦੇ 'ਚ meditation, nutritional guidance, yogic exercises ਪ੍ਰੀਵੈਂਸ਼ਨ ਆਫ ਡਿਜ਼ੀਜ਼ ਦੇ ਵਿੱਚ ਜਿਹੜੀ ਕਿਸੇ ਸਰਕਾਰ ਨੇ ਇੱਕ ਸਿਸਟਮੈਟਿਕਲ ਕੰਮ ਕਰ ਰਹੀ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਨੰਬਰ ਵੱਧ ਕੇ ਜਿਹੜੇ ਟ੍ਰੇਨਡ ਪਰਸਨ ਹੈ, ਅਸੀਂ ਉਹਨਾਂ ਨੂੰ ਖੁਦ ਟ੍ਰੇਨ ਕਰ ਰਹੇ ਹਾਂ, 3000 ਬੰਦੇ ਹੋ ਜਾਣਗੇ। ਸੋ ਅਸੀਂ ਸਾਰੇ ਪੰਜਾਬੀਆਂ ਨੂੰ, ਪੰਜਾਬੀਆਂ ਦੇ ਗੋਡੇ ਫੇਲ ਹੋ ਰਹੇ ਆ, ਤੁਸੀਂ ਦੇਖੋ ਕਿੰਨੇ ਹਸਪੀਟਲ ਹੈਗੇ ਆ, ਡਾਕਟਰ ਸਾਹਿਬ ਬੈਠ ਕੇ ਹੁਣੇ ਗਏ ਆ। It may not be good for doctors working in corporate hospitals, but ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਗੋਡੇ ਨਹੀਂ ਫੇਲ ਹੋਣੇ ਚਾਹੀਦੇ, ਗੁਰਦੇ ਨਹੀਂ ਫੇਲ ਹੋਣੇ ਚਾਹੀਦੇ। All these organs, they come with life, ਜਿਹੜੀ ਲਾਈਫ ਟਾਈਮ ਵਾਰੰਟੀ ਨਾਲ ਦਿੰਦਾ ਰੱਬ ਸਾਨੂੰ, ਤੇ ਸੰਭਾਲ ਅਸੀਂ ਕਰਨੀ ਹੈ। Everybody is responsible for his or own health. ਉਹਨੇ ਆਪਣੀ ਨਿਊਟ੍ਰੀਸ਼ਨ ਦਾ, ਲਾਈਫ ਸਟਾਈਲ ਦਾ ਉਹਨੇ ਖੁਦ ਧਿਆਨ ਰੱਖਣਾ। ਉਸ ਤੋਂ ਬਾਅਦ ਸੈਕੰਡਰੀ ਕੇਅਰ ਹੈ। ਸੈਕੰਡਰੀ ਕੇਅਰ ਦੇ ਵਿੱਚ ਅਸੀਂ, ਜਿਹਦੇ ਵਿੱਚ ਸਾਡੇ district hospital, sub division hospital ਔਰ ਸੀਐਚਸੀਜ਼ ਆਉਂਦੇ ਆ, ਮਤਲਬ 23 ਜ਼ਿਲ੍ਹਾ ਹਸਪਤਾਲ, 41 ਜਿਹੜੇ ਸਾਡੇ ਸਬ ਡਿਵੀਜ਼ਨ ਹਸਪੀਟਲ ਔਰ 162 ਜਿਹੜੇ ਹੈਗੇ ਉਹ ਕਮਿਊਨਿਟੀ ਹੈਲਥ ਸੈਂਟਰ। ਸਾਰਿਆਂ ਦੇ ਵਿੱਚ ਐਕਸਰੇ ਹੋ ਰਹੇ ਆ, ਸਾਰਿਆਂ 'ਚ ਐਕਸਰੇ ਮਸ਼ੀਨਾਂ ਦੇ ਦਿੱਤੀਆਂ, ਸਾਰਿਆਂ 'ਚ ਅਲਟਰਾਸਾਊਂਡ ਹੋ ਰਹੇ ਆ। ਅਲਟਰਾਸਾਊਂਡ ਦਾ ਨੰਬਰ ਡਬਲ ਹੋ ਗਿਆ, ਐਕਸਰੇ ਦਾ ਡੇਢ ਗੁਣਾ ਹੋ ਗਿਆ। ਸੋ ਫ੍ਰੀਲੀ ਅਵੇਲੇਬਲ ਹੈ ਜੀ। ਪ੍ਰਾਇਮਰੀ ਕੇਅਰ 'ਚ 80 ਦਵਾਈਆਂ ਅਵੇਲੇਬਲ ਹੈ, 38 ਡਾਇਗਨੋਸਟਿਕ ਟੈਸਟ ਹੈ ਔਰ ਜਿਹੜੀ ਸੈਕੰਡਰੀ ਕੇਅਰ ਹੈ, ਇਹਦੇ ਵਿੱਚ 276 ਐਸੈਂਸ਼ੀਅਲ ਡਰੱਗਸ ਅਵੇਲੇਬਲ ਹੈ। ਔਰ ਉਹ ਵੇਅਰ ਹਾਊਸ ਦੇ ਵਿੱਚ ਸਾਡਾ ਜਿਹੜਾ ਮੇਰਾ ਡੈਸ਼ਬੋਰਡ ਹੈ, ਸਾਰਿਆਂ ਕੋਲੇ ਜਿਹੜਾ ਹੈਗਾ, ਇਹ ਸਾਰਾ ਕੁਝ ਆਨਲਾਈਨ ਸਿਸਟਮ ਹੈ। I can check anywhere ਕਿ ਕਿਹੜੇ ਹਸਪਤਾਲ 'ਚ ਅੱਜ ਕਿੰਨੇ ਪੇਸ਼ੈਂਟਸ ਆਏ, ਕਿਹੜੇ ਮੁਹੱਲਾ ਕਲੀਨਿਕ ਕਿੰਨੇ ਪੇਸ਼ੈਂਟਸ ਆਏ, ਉਹਨਾਂ ਦੇ ਮੋਬਾਈਲ ਨੰਬਰ ਕੀ ਆ। ਰੈਗੂਲਰਲੀ ਉਹਨਾਂ ਕੋਲੋਂ ਫੀਡਬੈਕ ਲੈਂਦੇ ਆ ਔਰ ਸਾਰੇ ਹਸਪਤਾਲਾਂ ਦੇ ਵਿੱਚ 276 ਜਿਹੜੀਆਂ ਮੈਡੀਸਨ ਹੈ, ਜੋ ਉਹਨਾਂ ਨੂੰ ਲੋੜ ਹੈ, ਉਹ ਵੇਅਰ ਹਾਊਸ ਤੋਂ ਲੈ ਸਕਦੇ ਆ। ਇਸ ਤੋਂ ਸਿਵਾਏ 254 ਜਿਹੜੀਆਂ ਦਵਾਈਆਂ ਜੋ ਸਾਡੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ, ਉਹਦੇ ਵਾਸਤੇ ਐਸਐਮਓ ਨੂੰ, ਸਿਵਲ ਸਰਜਨ ਨੂੰ ਪੈਸੇ ਦੇ ਦਿੱਤੇ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਕਟਰ ਸਾਹਿਬ, ਮਰੀਜ਼ ਨੇ ਦਵਾਈ ਨਹੀਂ ਖਰੀਦਣੀ, ਆਪਣੇ ਡਾਕਟਰਾਂ ਨੂੰ ਕਹਿ ਦਿਓ ਕਿ ਜੇ ਉਹਨਾਂ ਨੂੰ ਦਵਾਈ ਚਾਹੀਦੀ ਹੈ ਤਾਂ ਡਾਕਟਰ ਖਰੀਦ ਕੇ ਪੇਸ਼ੈਂਟ ਨੂੰ ਦੇਣਗੇ। ਸੋ ਇਹ ਜਿਹੜਾ ਫ੍ਰੀ ਡਰੱਗ ਇਨੀਸ਼ੀਏਟਿਵ ਹੈ, ਇਹਦੇ ਨਾਲ ਕੰਬਾਈਨਡ ਜਿਹੜਾ ਹੈਗਾ, ਜਿਹੜੇ ਪੰਜਾਬ ਦੇ ਲੋਕਾਂ ਨੂੰ 1200 ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸ ਜਿਹੜਾ ਉਹਨਾਂ ਨੂੰ ਉਹਦੇ ਵਿੱਚ ਫਾਇਦਾ ਹੋਇਆ। ਇਸ ਤੋਂ ਸਿਵਾਏ ਟਰਸ਼ਰੀ ਕੇਅਰ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਲਾਈਕ ਕੇਰਲਾ ਦੇ, ਹਰਿਆਣਾ ਦੇ, ਆਪਣੇ ਜਿਹੜੇ ਨਾਰਦਰਨ ਇੰਡੀਆ ਹੈਗਾ, ਇਹ ਦਾਰੂ ਬਹੁਤ ਪਸੰਦ ਕਰਦੇ ਆ ਜੀ। ਲਿਵਰ ਫੇਲੂਅਰ ਦੀ ਬਹੁਤ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਜਿਹੜੇ ਉਹਦੇ ਵਾਸਤੇ ਇੱਕ ਸਪੈਸ਼ਲਾਈਜ਼ ਜਿਹੜਾ ਹੈਗਾ Punjab Institute of Liver and Biliary Sciences। ਇਹ ਪਹਿਲੀ ਵਾਰੀ ਹੈ ਕਿ ਸਰਕਾਰ ਨੇ ਟਰਸ਼ਰੀ ਕੇਅਰ ਹਸਪੀਟਲ ਬਣਾਇਆ। ਔਰ ਮੈਂ ਦਾਅਵੇ ਨਾਲ ਕਹਿੰਦਾ, ਇੱਥੇ ਬਹੁਤ ਸਾਰੇ ਮੇਰੇ ਭਰਾ ਜਿਹੜੇ ਮੇਰੇ ਫੈਲੋ ਕਲੀਗਸ ਹੈਗੇ ਆ, ਡਾਕਟਰਸ ਹੈਗੇ ਕਾਰਪੋਰੇਟ ਹਸਪੀਟਲ ਤੋਂ, ਜਾ ਕੇ ਚੈੱਕ ਕਰ ਲਓ, ਜਿਹੜਾ ਸਾਡਾ ਟਰਸ਼ਰੀ ਕੇਅਰ ਹਸਪੀਟਲ ਹੈ, it's better than any other corporate hospital, at least is comparable. ਜਿਹੜੀਆਂ ਉਹਦੇ 'ਚ ਫੈਸਿਲਿਟੀਜ਼ ਹੈਗੀਆਂ, they are at par with PGI, if not better. ਸੋ ਇਹ ਇਸੇ ਤਰ੍ਹਾਂ ਜਿਹੜਾ ਕੈਂਸਰ ਦੇ ਵਿੱਚ ਹੈ, ਚਾਹੇ ਅਸੀਂ ਜਿਹੜਾ ਬਾਬਾ ਕੈਂਸਰ ਹਸਪੀਟਲ ਆ, ਉਹਦੇ ਨਾਲ ਕੋਲੈਬੋਰੇਸ਼ਨ ਕੀਤੀ ਹੈ, ਸੰਗਰੂਰ ਦੇ ਵਿੱਚ ਬਣਾਇਆ, ਸਾਡੇ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ ਔਰ ਫਰੀਦਕੋਟ ਦੇ ਵਿੱਚ ਜਿਹੜਾ ਅਸੀਂ we are offering all tertiary care ਜਿਹੜੀ ਕੈਂਸਰ ਟਰੀਟਮੈਂਟ ਹੈ, ਉਹਦੇ 'ਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਸੋ ਪ੍ਰਾਇਮਰੀ, ਸੈਕੰਡਰੀ, ਟਰਸ਼ਰੀ ਕੇਅਰ ਦੇ ਵਿੱਚ ਸਾਡੇ ਕੋਲੇ ਆਪਣੇ ਜਿਹੜੇ ਹੈਗੇ ਆ, ਉਹ ਕਾਰਡੀਅਕ ਕੈਥ ਲੈਬ ਹੈ, ਨਿਊਰੋ ਸਰਜਰੀਜ਼ ਹੋ ਰਹੀਆਂ ਸਾਡੇ ਮੈਡੀਕਲ ਕਾਲਜ ਦੇ ਵਿੱਚ, ਉਹ ਸ਼ੁਰੂ ਕਰਾਈਆਂ।
ਤੇ ਮੈਨੂੰ ਲੱਗਦਾ ਕਿ ਤੁਸੀਂ ਕਹੋਗੇ ਵੀ ਹਾਂ, ਜਿਹੜੀ ਸਿਹਤ ਕ੍ਰਾਂਤੀ ਜੋ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਸੀ, ਜੋ ਭਗਵੰਤ ਮਾਨ ਜੀ ਬਹੁਤ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰ ਰਹੇ ਆ।
ਜੀ ਜੀ
ਸੋ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਸਾਡਾ ਮਕਸਦ ਇਹ ਹੈ ਕਿ ਅਸੀਂ ਉਹਨਾਂ ਨੂੰ ਏ ਕਲਾਸ ਸਰਵਿਸਿਜ਼ ਜਿਹੜੀਆਂ ਹੈਗੀਆਂ, managed and funded by the government, ਕਿਉਂਕਿ ਜਿਹੜੀ ਸਿਹਤ ਹੈ ਇਹ ਹਰ ਇੱਕ ਬੰਦੇ ਦੀ ਇੱਕ ਉਹਦਾ ਫੰਡਾਮੈਂਟਲ ਰਾਈਟ ਹੈ। So government is duty bound to provide it. I think Punjab government ਉਹ ਡਿਊਟੀ ਕਰ ਰਹੀ ਹੈ।
ਸਰ, ਪੰਜਾਬ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਪਿੰਡਾਂ ਦੇ ਦੇਸ਼ ਜਾਂ ਪਿੰਡਾਂ ਦਾ ਰਾਜ ਕਹਿ ਦਿੱਤਾ ਜਾਂਦਾ ਹੈਗਾ। ਪੰਜਾਬ ਦੀ ਧਰਾਤਲ ਨੂੰ ਦੇਖੀਏ, ਬਾਰਡਰ ਏਰੀਆ ਵੀ ਸਾਡੇ ਨਾਲ ਪੈਂਦਾ, ਬਹੁਤ ਸਾਰਾ ਏਰੀਆ ਪਾਕਿਸਤਾਨ ਦੇ ਨਾਲ ਲੱਗਦਾ, ਬਹੁਤ ਸਾਰਾ ਏਰੀਆ ਨੀਮ ਪਹਾੜੀ ਏਰੀਆ, ਬਹੁਤ ਸਾਰਾ ਏਰੀਆ ਬਠਿੰਡਾ ਮਾਨਸਾ ਦਾ ਮੈਂ ਦੇਖਦਾ ਤਾਂ ਪਿਓਰ ਪੇਂਡੂ ਏਰੀਆ। ਹਰ ਪਿੰਡ ਤੱਕ ਹੈਲਥ ਸੇਵਾ ਪਹੁੰਚਾਉਣੀ ਕਿੱਡਾ ਕੁ ਵੱਡਾ ਚੈਲੰਜ ਆ ਔਰ ਕੀ ਕਮੀਆਂ ਹਾਲੇ ਵੀ ਲੱਗ ਰਹੀਆਂ ਨੇ ਜਿਨ੍ਹਾਂ ਨੂੰ ਦੂਰ ਕਰਨ ਦੀ ਜ਼ਰੂਰਤ ਤੁਹਾਨੂੰ ਨਜ਼ਰ ਆਉਂਦੀ ਹੈ?
ਦੇਖੋ, challenges are there. ਜਿਹਨੂੰ ਤੁਸੀਂ ਚੈਲੰਜਸ ਕਹਿੰਦੇ ਹੋ, ਅਸੀਂ ਉਹਨੂੰ ਓਪਰਚੁਨਿਟੀ ਵੀ ਸਮਝਦੇ ਹਾਂ। In every challenge there is a opportunity. ਨੀਅਤ ਹੋਣੀ ਚਾਹੀਦੀ ਹੈ, ਨੀਤੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਸਾਡਾ ਜਿਹੜਾ ਆਮ ਆਦਮੀ ਕਲੀਨਿਕ ਦਾ ਜਿਹੜਾ ਮਾਡਲ ਹੈਗਾ, it's a super hit model. Empanelment mode ਤੇ ਆ, 100% ਡਿਜੀਟਾਈਜ਼ਡ ਹੈ। ਸਾਰਿਆਂ ਕੋਲੇ, ਚਾਹੇ ਉਹ ਡਾਕਟਰ ਹੈ, ਚਾਹੇ ਕਲੀਨਿਕਲ ਅਸਿਸਟੈਂਟ ਹੈ ਜਾਂ ਫਾਰਮਾਸਿਸਟ ਹੈ, ਸਾਰਿਆਂ ਕੋਲੇ ਲੈਪਟਾਪ ਹੈ। The entire data is online, real time data. ਔਰ ਉਹਦੇ ਨਾਲ ਜਿਹੜੇ ਡਾਕਟਰਸ ਹੈਗੇ ਆ, ਉਹਦਾ ਇਨਸੈਂਟਿਵ ਹੈ। ਸਪੋਜ਼ ਜਿਹੜਾ ਗਵਰਨਮੈਂਟ ਸਰਵਿਸ ਦੇ ਵਿੱਚ ਡਾਕਟਰ ਹੈ, ਨਿਚਲੀ ਉਹ ਘੜੀ ਦੇਖੇਗਾ, ਜਿਹੜਾ ਇੰਪੈਨਲਮੈਂਟ ਮੋਡ ਤੇ ਹੋਏਗਾ ਉਹ ਪੇਸ਼ੈਂਟਸ ਦੇਖੇਗਾ। ਮੰਨ ਲਓ ਉਹਨਾਂ ਦੇ 2 ਵੱਜ ਗਿਆ, ਕੋਈ ਫਰਕ ਨਹੀਂ ਪੈਂਦਾ। ਜੇ 10 ਪੇਸ਼ੈਂਟ ਬੈਠੇ ਆ, he will be very happy, ਕਿਉਂਕਿ ਉਹਦਾ ਮੀਟਰ ਚੱਲ ਰਿਹਾ ਹੈਗਾ। ਮਤਲਬ ਉਹ ਲਗਾਤਾਰ ਪੇਸ਼ੈਂਟ ਦੇਖੇਗਾ। It's human nature ਜੀ, it's human nature, ਠੀਕ ਹੈ ਨਾ? ਉਹ ਜੇ ਛੁੱਟੀ ਲੈਣੀ ਹੈ ਤਾਂ ਵੀ ਉਹ ਸੋਚੇਗਾ ਵੀ I can go, ਮੈਂ ਥੋੜ੍ਹੀ ਦੇਰ ਵਾਸਤੇ ਜਾਣਾ, ਮੈਂ ਪੇਸ਼ੈਂਟਸ ਦੇਖਿਆ ਨਾ, he will manage it. ਜੇ ਮੇਰਾ ਆਪਣਾ ਕਲੀਨਿਕ ਹੁੰਦਾ ਸੀ, ਮੈਨੂੰ ਬੁਖਾਰ ਹੁੰਦਾ ਸੀ, ਮੈਂ ਜਾ ਕੇ ਗੋਲੀ ਖਾ ਕੇ ਜਾ ਕੇ ਆਪਰੇਸ਼ਨ ਕਰਿਆ ਹੁੰਦਾ ਸੀਗਾ। ਸੋ ਇਸੇ ਤਰ੍ਹਾਂ ਜਿੰਨੇ ਆਮ ਸ਼ੋਰ ਜਿਹੜੇ ਡਾਕਟਰ ਪ੍ਰੈਕਟਿਸ ਦੇ ਵਿੱਚ ਆ, they work extra hours. ਤੋ ਇਸੇ ਤਰ੍ਹਾਂ ਸਾਡੇ ਜਿਹੜੇ ਹੁਣ ਨਿਊਰੋ ਸਰਜਨਸ ਹੈ, ਸੋ ਅਸੀਂ we are trying to incentivize doctors, incentivize staff. ਅਸੀਂ ਇੱਕ ਨਵਾਂ ਹੁਣ ਇਹ ਕੀਤਾ ਕਿ ਜਿਹੜੇ ਬੰਦੇ ਸਾਡੇ ਨਾ, ਬਹੁਤ ਸਾਰੇ ਬੰਦੇ ਸੀ, ਉਹ ਕਹਿੰਦਾ ਮੇਰੀ ਬਲੱਡ ਬੈਂਕ 'ਚ ਡਿਊਟੀ ਲਾ ਦਿਓ, ਆਈ ਮੋਬਾਈਲ 'ਚ ਲਗਾ ਦਿਓ। Nobody wants to work in intensive care unit, ਕਿਉਂਕਿ ਉੱਥੇ ਕੰਮ ਬਹੁਤ ਕਰਨਾ ਪੈਂਦਾ। ਸੋ ਉਹਨਾਂ ਨੂੰ ਅਸੀਂ we are giving them the same weightage as rural service. If they want to do post graduation, ਉਹਨਾਂ ਨੂੰ ਐਕਸਟਰਾ ਮਾਰਕਸ ਮਿਲਦੇ ਆ, ਐਕਸਟਰਾ ਕ੍ਰੈਡਿਟ ਪੁਆਇੰਟਸ ਮਿਲਦੇ ਆ ਉਹਨਾਂ ਨੂੰ। So we are trying to do various things ਤਾਂ ਕਿ ਜਿਹੜੇ ਬੱਚੇ ਆ ਉਹ ਮਤਲਬ ਨਰਸਸ ਹੈ, ਡਾਕਟਰਸ ਹੈ, they should work ਇਨ ਜਿਹੜੀ ਕ੍ਰਿਟੀਕਲ ਕੇਅਰ ਦੇ ਵਿੱਚ ਕੰਮ ਕਰਨ ਉਹ, ਜਿੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ। So these are the various steps which we are taking. ਇਸੇ ਤਰ੍ਹਾਂ ਰਿਮੋਟ ਏਰੀਆਜ਼ ਦਾ ਹੈਗਾ, ਉਹਨਾਂ ਦਾ ਵੀ ਲੈਵਲ 1, 2, 3, ਜਿੰਨਾ ਤੁਸੀਂ ਬਾਰਡਰ ਦੇ ਨੇੜੇ ਜਾਈ ਜਾਓਗੇ, ਓਨਾ ਤੁਹਾਡਾ ਕ੍ਰੈਡਿਟ ਵੱਧਦਾ ਜਾਏਗਾ। ਤੇ ਉਹਦੇ 'ਚ ਅਸੀਂ ਫਾਈਨੈਂਸ਼ੀਅਲ ਹੋਰ ਵੀ ਅਸੀਂ ਐਡ ਕਰਨ ਜਾ ਰਹੇ ਹਾਂ, ਮਤਲਬ ਅਸੀਂ, ਲੇਕਿਨ ਲੋਕ ਸਾਡੇ ਜਾਣੇ ਸ਼ੁਰੂ ਹੋ ਗਏ ਆ। These things are working ਜੀ।
ਪ੍ਰਯਾਸ ਕਰ ਰਹੇ ਹੋ, ਉਸ ਦੇ ਬਾਵਜੂਦ ਵੀ ਆਪਾਂ ਗੱਲ ਕਰੀਏ ਕਿ 300 ਦੇ ਆਸ-ਪਾਸ ਜਿਹੜੇ ਦੇ ਮੈਡੀਕਲ ਆਫੀਸਰਸ ਐਮਓਜ਼ ਦੀ ਜਿਹੜੀ ਭਰਤੀ ਹੋਈ, ਉਹਨਾਂ ਦੇ 200 ਜਿਹੜੇ ਨੇ ਉਹ ਛੱਡ ਗਏ ਨੇ ਜਾਂ ਉਹਨਾਂ ਨੇ ਜੁਆਇਨ ਨਹੀਂ ਕੀਤਾ ਹੈਗਾ। ਇਹ ਕਿਉਂ? ਕਿਉਂਕਿ ਰਿਮੋਟ 'ਚ ਨਹੀਂ ਜਾਣਾ ਚਾਹੁੰਦੇ?
ਹੈਗੇ ਆ ਜੀ, ਇਸ ਤਰ੍ਹਾਂ ਦੇ ਇਸ਼ੂ ਹੈ। ਜਦੋਂ ਅਸੀਂ ਇਹਦੀ ਐਡ ਦਿੱਤੀ, ਅਸੀਂ 400 ਡਾਕਟਰਾਂ ਵਾਸਤੇ ਦਿੱਤੀ ਸੀ, ਉਹਦੇ ਚੋਂ 2500 ਡਾਕਟਰਾਂ ਨੇ ਅਪਲਾਈ ਕੀਤਾ। ਡਾਕਟਰ ਹੈਗੇ ਆ ਪੰਜਾਬ ਦੇ ਵਿੱਚ।
300 ਡਾਕਟਰ ਜਿਹੜੇ ਹੈਗੇ ਆ, ਨਹੀਂ, ਉਹਨਾਂ ਚੋਂ 200 ਕਰ ਗਏ ਆ ਜੁਆਇਨ ਜੀ। ਇਸ ਤੋਂ ਸਿਵਾਏ ਅਸੀਂ 500 ਜਿਹੜੇ ਹੈਗੇ ਆ, ਇੱਕ ਨਵਾਂ ਮੈਂ ਸ਼ੁਰੂ ਕੀਤਾ ਕਿ ਇੱਕ ਹਾਊਸ ਜੌਬ ਕਹਿੰਦੇ ਆ, it's a tenure posting, 6 ਮਹੀਨੇ ਲਈ ਹੁੰਦੀ ਆ ਤੇ ਐਕਸਟੈਂਡੇਬਲ ਫॉर 1 ਈਅਰ। ਇੱਕ ਸਾਲ ਅਸੀਂ ਉਹਨੂੰ ਉਹਦੀ ਜਿਹੜੀ ਪਹਿਲਾਂ ਸੈਲਰੀ ਹੁੰਦੀ ਸੀ ਉਹ 30,000 ਹੁੰਦੀ ਸੀ, ਉਹ ਮੈਂ 80,000 ਕਰਤੀ ਜੀ। ਉਹਦੇ ਨਾਲ ਹੁਣ ਉਹਦੇ ਵਿੱਚ ਵੀ ਡਾਕਟਰ ਜੁਆਇਨ ਕਰਨ ਲੱਗ ਗਏ। ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਸਾਡੀਆਂ ਬਹੁਤ ਬਿਹਤਰ ਹੋਈਆਂ। ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਹਾਂ, ਡਾਕਟਰਸ ਜੁਆਇਨ ਨਹੀਂ ਕਰਦੇ, ਉਹਨਾਂ ਨੂੰ ਰਿਟੇਨ ਕਰਨ ਵਾਸਤੇ ਉਹ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੂੰ ਅਸੀਂ ਐਕਸਟਰਾ ਨੰਬਰ ਦੇਵਾਂਗੇ, ਕ੍ਰੈਡਿਟ ਪੁਆਇੰਟਸ ਦੇਵਾਂਗੇ, ਉਹਨਾਂ ਦੀ ਤਨਖਾਹ ਵੀ ਵਧਾਵਾਂਗੇ। ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਚਾਹੇ ਸਪੈਸ਼ਲਿਸਟ ਹੈ, ਚਾਹੇ ਜਿਹੜੇ ਡਾਕਟਰਸ ਹੈ, ਜਿਹੜੇ ਐਕਸਟਰਾ ਆਰ ਕੰਮ ਕਰਨਗੇ, ਉਹਨਾਂ ਨੂੰ ਉੱਥੇ ਵੀ ਅਸੀਂ ਗੌਰਮੈਂਟ ਸਰਵਿਸ ਦੇ ਵਿੱਚ ਵੀ ਉਹਨਾਂ ਨੂੰ ਐਕਸਟਰਾ ਇਨਸੈਂਟਿਵ ਦੇਵਾਂਗੇ। So we are working on various strategies ਕਿ ਉਹਨਾਂ ਨੂੰ ਜਿਹੜਾ ਰਿਟੈਂਸ਼ਨ ਰੇਟ ਘੱਟ ਹੈ ਉਹਦਾ, ਕਿਉਂਕਿ ਬਾਹਰ ਦਾ ਜਿਹੜਾ ਪ੍ਰਾਈਵੇਟ ਤੇ ਗੌਰਮੈਂਟ ਸੈਕਟਰ ਦਾ ਪੇ ਦੀ ਪੈਰਿਟੀ ਬਹੁਤ ਜ਼ਿਆਦਾ ਡਿਸਪੈਰਿਟੀ ਆ। ਸਪੈਸ਼ਲੀ ਜਿਹੜਾ ਸਾਡੇ ਕੋਲੇ ਸਪੋਜ਼ ਜਿਹੜਾ ਸਾਡੇ ਕੋਲੇ ਸੁਪਰ ਸਪੈਸ਼ਲਿਸਟ ਹੈ, ਜਿਹੜਾ ਕਾਰਡੀਓਲੋਜਿਸਟ ਹੈ, ਨਿਊਰੋ ਸਰਜਨ ਹੈ, ਉਹਨੂੰ ਅਸੀਂ ਤਾਂ ਉਹੀ 1.5 ਲੱਖ ਰੁਪਏ ਦਿੰਦੇ ਹਾਂ, ਬਾਹਰ ਉਹਨੂੰ 4 ਲੱਖ ਰੁਪਏ ਵੀ ਮਿਲ ਰਿਹਾ ਹੈਗਾ। ਬਟ ਗੌਰਮੈਂਟ ਜੋਬ ਦੇ ਆਪਣੇ ਬੈਨੀਫਿਟਸ ਵੀ ਹੁੰਦੇ ਆ, ਉੱਥੇ ਛੁੱਟੀਆਂ ਵੀ ਮਿਲਦੀਆਂ ਤੁਹਾਨੂੰ, ਅਰਨਡ ਲੀਵ ਵੀ ਮਿਲਣੀ ਆ, ਬਾਅਦ 'ਚ ਪੈਨਸ਼ਨ ਵੀ ਮਿਲਣੀ ਆ, there are so many other benefits. ਉਹਦੇ ਨਾਲ ਤੁਸੀਂ ਆਪਣੇ ਮਤਲਬ you have a better quality of life, job security ਹੁੰਦੀ ਆ ਉਹਦੇ 'ਚ। ਸੋ ਬਹੁਤ ਸਾਰੇ ਡਾਕਟਰਸ ਇੰਟਰਸਟਿਡ ਹੈ ਜੀ, we are in consultation with them and ਅਸੀਂ ਉਹਨਾਂ ਨੂੰ ਕਰ ਰਹੇ ਹਾਂ, ਉਹਦੇ ਵਾਸਤੇ we are taking the correct measures ਜਿਹੜੀਆਂ ਜਿਹੜੀਆਂ
ਡਾਕਟਰ ਸਾਹਿਬ, ਗੱਲ ਚੱਲੀ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਆਪਣਾ ਮੈਡੀਕਲ ਕਾਲਜ ਹੋਏਗਾ, ਮੈਡੀਕਲ ਕਾਲਜ ਦੇ ਨਾਲ ਹਸਪੀਟਲ ਹੋਏਗਾ। 2.75 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਚੁੱਕੀ ਹੈ, ਪਰ ਹਲੇ ਤੱਕ ਵੀ ਕੋਈ ਕਾਲਜ ਸਟੈਬਲਿਸ਼ ਨਹੀਂ ਹੋ ਸਕਿਆ, ਜਾਂ ਕਹਿ ਲਈਏ ਕਿ ਵਿਰੋਧ ਪ੍ਰਦਰਸ਼ਨਾਂ ਦੀ ਭੇਟ ਚੜ੍ਹਦੇ ਨਜ਼ਰ ਆ ਰਹੇ ਨੇ।
ਨਹੀਂ, ਵਿਰੋਧ ਪ੍ਰਦਰਸ਼ਨ ਨਹੀਂ ਹੈ ਇਹਦੇ ਵਿੱਚ ਨਾ ਜੀ। ਜਿਵੇਂ ਪਹਿਲਾਂ ਸੀਗਾ ਵੀ ਤੁਸੀਂ ਕੋਈ ਫੰਕਸ਼ਨ ਆ ਗਿਆ, ਗੁਰੂ ਨਾਨਕ ਦੇਵ ਜੀ ਦਾ ਆ ਗਿਆ 550 ਸਾਲਾ, ਉੱਥੇ ਅਨਾਉਂਸ ਕਰਤਾ ਉਹਨਾਂ ਨੇ ਨਾ, ਈਵਨ ਗੁਰਦਾਸਪੁਰ ਚ ਅਨਾਉਂਸ ਕਰਤਾ, ਉੱਥੇ ਲੈਂਡ ਹੀ ਨਹੀਂ ਸੀਗੀ ਮਤਲਬ ਨਾ ਜੀ। ਸੰਗਰੂਰ ਦੇ ਵਿੱਚ ਲੈਂਡ ਡਿਸਪਿਊਟ ਹੈ, ਜਿਹੜੀ ਮਲੇਰਕੋਟਲੇ ਦੇ ਵਿੱਚ ਹੈ ਉਹ ਡਿਫੈਂਸ ਮਿਨਿਸਟਰੀ 'ਚ ਫਾਈਲ ਪਈ ਹੋਈ ਹੈ। ਜਿਹੜੀ ਤੁਹਾਡੀ ਹੁਸ਼ਿਆਰਪੁਰ ਤੇ ਜਿਹੜਾ ਆਪਣਾ ਕਪੂਰਥਲਾ, ਉਹਨਾਂ ਦੀਆਂ ਮੈਂ ਇਹ ਵਾਲੀਆਂ ਪ੍ਰੋਬਲਮਸ ਜਿਹੜੀਆਂ ਟੀਥਿੰਗ ਟਰਬਲਸ ਓਵਰਕਮ ਕਰ ਲਈਆਂ, ਉਹਨਾਂ ਦੀ ਕੰਸਟਰਕਸ਼ਨ ਹੈਗੀ ਆ, ਉਹ ਇਸ ਜਿਹੜੇ 2025 ਸ਼ੁਰੂ ਹੋ ਜਾਏਗੀ ਔਰ 2026 ਚ ਅਸੀਂ ਉਹਨਾਂ ਦੀ ਇਨੈਗੋਰੇਸ਼ਨ ਕਰ ਦਾਂਗੇ। ਚਾਰ ਸ਼ੁਰੂ ਹੋ ਜਾਣਗੇ, ਚਾਰ ਜਿਹੜੇ ਅਗਲੇ ਪ੍ਰਾਈਵੇਟ ਹੈ। ਇਹਦੇ ਵਾਸਤੇ ਮੈਂ ਜਿੰਨੇ ਵੀ ਆਪਣੇ ਕੋਲੇ ਜਿੰਨੇ ਸਾਡੇ ਡਾਕਟਰਸ ਹੈਗੇ ਆ, somebody is interested, we are interested in collaborations, ਤੇ ਅਸੀਂ ਜੁਆਇੰਟ ਵੈਂਚਰ ਦੇ ਵਿੱਚ ਵੀ ਕੁਝ ਮੈਡੀਕਲ ਕਾਲਜ ਜਿਹੜੇ ਉਹ ਲੈ ਕੇ ਆ ਸਕਦੇ। ਮੈਨੂੰ ਜਿਸ ਤਰ੍ਹਾਂ ਤੁਹਾਡੇ ਇੱਕ ਰਿਲੀਜੀਅਸ ਸੈਕਟਸ ਹੈਗੇ ਆ, ਜਿਸ ਤਰ੍ਹਾਂ ਡੇਰਾ ਬਿਆਸ ਹੈ ਜਾਂ ਇੱਕ ਜੈਨਸ ਨੇ ਮੈਨੂੰ ਅਪਰੋਚ ਕੀਤਾ, ਉਹ ਕਹਿੰਦੇ ਸਾਡੇ ਕੋਲੇ ਪੈਸੇ ਬਹੁਤ ਪਏ ਆ ਵੀ ਸਾਨੂੰ ਗਾਈਡ ਕਰ ਦਿਓ। ਸੋ ਹੋ ਸਕਦਾ ਵੀ ਉਹਨਾਂ ਦੇ ਨਾਲ ਅਸੀਂ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾ ਹੈਗੀਆਂ, ਮੇਰੀ ਉਹ ਪ੍ਰੈਫਰੈਂਸ ਹੈ ਜੀ, ਜੇ ਕੋਈ NGO mode ਵਾਲਾ ਆਏਗਾ। ਸੋ ਅਸੀਂ ਮੈਡੀਕਲ ਕਾਲਜ ਸ਼ੁਰੂ ਕਰਾਂਗੇ ਜੀ। ਮੈਡੀਕਲ ਕਾਲਜ ਉਸ ਤੋਂ ਪਹਿਲਾਂ ਇੱਕ 400 ਬੈੱਡਡ ਹਸਪੀਟਲ, ਜਿਹੜਾ 450 ਬੈੱਡ ਦਾ ਹਸਪੀਟਲ ਚੱਲਦਾ ਹੋਣਾ ਚਾਹੀਦਾ। ਸੋ ਮੇਰੀ ਕੋਸ਼ਿਸ਼ ਹੈ ਕਿ ਅਸੀਂ ਅਗਲੇ 2 ਸਾਲ 'ਚ ਜਿਹੜੇ ਹਸਪਤਾਲ ਚੱਲਦੇ ਕਰ ਦਈਏ ਤੇ 3-4 ਮੈਡੀਕਲ ਕਾਲਜ ਚੱਲਦੇ ਕਰ ਦਈਏ। ਸੋ
ਸਰ, ਕਿਸੇ ਵੀ ਚੀਜ਼ ਦੇ ਲਈ ਪੈਸੇ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਚੀਮਾ ਸਾਹਿਬ ਵੀ ਹੁਣ ਮਾਰਚ 'ਚ ਨਵਾਂ ਬਜਟ ਪੇਸ਼ ਕਰਨ ਜਾ ਰਹੇ ਨੇ। ਚੀਮਾ ਸਾਹਿਬ ਨਾਲ ਮਿਲ ਕੇ ਕੋਈ ਨਵੀਂ ਡਿਮਾਂਡ ਰੱਖੀ ਹੈ ਕਿ ਬਜਟ ਨੂੰ ਹੋਰ ਇਨਕਰੀਜ਼ ਕਰ ਦਿੱਤਾ ਜਾਵੇ? ਔਰ ਦੂਸਰਾ ਇਸੇ ਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੈ, ਕੇਂਦਰ ਤੋਂ ਕੋਈ ਡਿਮਾਂਡ ਰਹੀ ਹੈ? ਕਿਉਂਕਿ NHM ਦੇ ਪੈਸੇ ਕਾਫੀ ਰੁਕੇ ਹੋਏ ਆ ਕੇਂਦਰ ਕੋਲੇ, ਉਹਨਾਂ ਦੇ ਨਾਲ ਕੋਈ ਮੇਲ ਮਿਲਾਪ ਹੋਇਆ ਹੋਵੇ?
ਆ ਹੋ ਗਿਆ ਜੀ।
ਇਹ ਇਸ ਦੇ ਨਾਲ ਇੱਕ ਗੱਲ ਹੋਰ ਹੈ ਸਰ, ਕਿ ਕਹਿੰਦੇ ਨੇ ਫੋਟੋ ਉਤਾਰਨ ਨਾਲ 1250 ਕਰੋੜ ਰੁਪਇਆ ਕੇਂਦਰ ਤੋਂ ਆ ਵੀ ਗਿਆ ਹੈਗਾ।
ਗੱਲ ਇੰਨੀ ਸਿੰਪਲ ਨਹੀਂ ਸੀ, ਮੈਂ ਤੁਹਾਨੂੰ ਦੋਨੋਂ ਚੀਜ਼ਾਂ ਦੱਸ ਦਿੰਦਾ ਜੀ। ਦੇਖੋ, ਪਹਿਲਾਂ ਤੁਹਾਡੀ ਗੱਲ ਦਾ ਹੀ ਮੈਂ ਜਵਾਬ ਦੇ ਦਿੰਦਾ ਜੀ ਉਹਨੂੰ, ਠੀਕ ਹੈ। ਪਹਿਲੀ ਗੱਲ, ਚਲੋ ਪਹਿਲੀ ਗੱਲ ਤਾਂ ਇਹ ਹੈ ਜੀ, ਮੈਂ I must appreciate ਕਿ ਮੇਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਚੀਮਾ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੀ ਜਦੋਂ ਵੀ ਉਹਨਾਂ ਨਾਲ ਮੀਟਿੰਗ ਹੁੰਦੀ ਹੈ, ਉਹ ਕਹਿੰਦੇ, ਡਾਕਟਰ ਸਾਹਿਬ, ਤੁਸੀਂ ਨਾ you excellence ਲੈ ਕੇ ਆਉਣੀ ਆ, you have to make excellent hospitals. ਉਹਦੇ ਵਿੱਚ ਪੰਜਾਬ ਦੇ ਜਿੰਨੇ ਹਸਪਤਾਲ ਹੈ, ਉਹ ਸਾਰਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਇਨਫਰਾਸਟ੍ਰਕਚਰ ਅਪਗ੍ਰੇਡ ਕੀਤਾ ਜਾ ਰਿਹਾ, ਉਹਦੇ ਵਾਸਤੇ ਮੈਨੂੰ ਪੈਸੇ ਦੇ ਦਿੱਤੇ ਉਹਨਾਂ ਨੇ। ਉਹਨਾਂ ਨੇ ਪੈਸੇ ਦੇ ਦਿੱਤੇ। ਇਹਨਾਂ ਸਾਰੇ ਹਸਪਤਾਲਾਂ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਗੇ। ਤੁਸੀਂ ਸੋਚਿਆ ਨਹੀਂ ਹੋਏਗਾ ਜੀ, ਜਿੱਥੇ ਐਮਰਜੈਂਸੀ ਹੋਏਗੀ, ਉਹਦੇ ਸਾਹਮਣੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਏਗਾ, ਜਿੱਥੇ ਸਾਡੇ ਨਰਸਿੰਗ ਸਟੂਡੈਂਟਸ, ਇੰਟਰਨਸ ਪਲੱਸ ਸਾਡਾ ਟ੍ਰੇਨਡ ਸਟਾਫ ਹੋਏਗਾ। ਪੇਸ਼ੈਂਟ ਨੂੰ ਪੁੱਛਣਗੇ, ਸਪੋਜ਼ ਐਮਰਜੈਂਸੀ ਆਈ, ਉਹਦੇ ਨਾਲ 50 ਬੰਦੇ ਆ, ਉਹਨਾਂ ਨੂੰ ਕਹਿਣਗੇ ਜੀ ਤੁਸੀਂ ਪਾਣੀ ਪੀਓ, ਚਾਹ ਪੀਓ। ਸਾਡਾ ਸਟਾਫ ਇੱਕ ਅਟੈਂਡੈਂਟ ਨਾਲ ਜਾਏਗਾ, ਉਹ ਪੇਸ਼ੈਂਟ ਨੂੰ ਅੰਦਰ ਜਾ ਕੇ ਐਡਮਿਟ ਕਰਾ ਕੇ ਜਿਹੜੇ ਡਾਕਟਰ ਦੀ ਲੋੜ ਹੈ ਉੱਥੇ ਤੱਕ ਪਹੁੰਚਾਏਗਾ, ਉਹਦਾ ਇਲਾਜ ਸ਼ੁਰੂ ਕਰਾ ਕੇ ਉਹਦੇ ਟੈਸਟ ਸ਼ੁਰੂ ਕਰਾਏਗਾ। There will be patient facilitation centers, washrooms clean ਹੋਣਗੇ, ਹਸਪੀਟਲ ਦੇ ਵਿੱਚ ਜਿਹੜਾ ਕੋਈ ਲਿਫਟ ਖਰਾਬ ਹੈ ਉਹ ਠੀਕ ਹੋਏਗੀ, ਜਿਹੜੀਆਂ ਮਾਈਨਰ ਰਿਪੇਅਰਸ ਹੈ। ਇਹ ਅਸੀਂ ਅਗਲੇ ਮੇਰਾ 6 ਮੰਥ ਦਾ ਟਾਰਗੇਟ ਹੈ ਕਿ ਪੰਜਾਬ ਦੇ ਸਾਰੇ ਹਸਪਤਾਲ ਸਾਫ਼ ਹੋਣਗੇ, ਚਮਕਦੇ ਹੋਣਗੇ, with clean washrooms, with all the modern amenities. ਜਿਹੜੇ ਆਪਰੇਸ਼ਨ ਥੀਏਟਰ ਆ, they will be up to the mark with backup power and everything. ਮਤਲਬ ਇਹ ਸਹੀ ਅਸੀਂ 6 ਮਹੀਨੇ ਦਾ ਟਾਰਗੇਟ ਰੱਖਿਆ। ਜਿਹੜੀ ਤੁਸੀਂ ਕੇਂਦਰ ਵਾਲੀ ਗੱਲ ਕੀਤੀ ਹੈ, ਦੇਖੋ ਤੁਸੀਂ ਮੀਡੀਆ ਦੇ ਬੰਦੇ ਹੋ, ਤੁਸੀਂ ਮੈਨੂੰ ਦੱਸੋ ਵੀ ਜਿੰਨੀ ਦੇਰ ਬਾਦਲ ਸਾਹਿਬ ਸੀਗੇ, ਹਰ ਥਾਂ 'ਤੇ ਫੋਟੋ ਲੱਗੀ ਹੁੰਦੀ ਸੀ ਉਹਨਾਂ ਦੀ। ਜਿੰਨੀ ਦੇਰ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਦੀ ਫੋਟੋ ਲੱਗੀ ਹੁੰਦੀ ਸੀ। ਹੁਣ ਜੇ ਭਗਵੰਤ ਮਾਨ ਇੱਕ ਆਮ ਆਦਮੀ ਜੇ ਚੀਫ ਮਿਨਿਸਟਰ ਬਣ ਗਿਆ, ਜੇ ਉਹਦੀ ਕਿਤੇ ਫੋਟੋ ਲੱਗ ਗਈ ਤਾਂ ਕਿੱਡੀ ਗੱਲ ਸੀ ਇਹ? ਉਹ ਕਹਿੰਦੇ ਹੁੰਦੇ ਜੋਰਾਵਰ ਦਾ ਸੱਤੀ ਵੀਹ ਸੌ। ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਜਿਹੜਾ ਉਹਨਾਂ ਦਾ ਸੀਗਾ ਨਾ ਜੀ, ਜਿੰਨੇ ਵੀ ਹਸਪਤਾਲ ਆ ਜਿਹਦੀ ਉਹ ਗੱਲ ਕਰਦੇ ਆ, these are co funded ਉਹਦੇ, and health is a state subject. ਉਹਨਾਂ ਨੇ ਕੀ ਕਿਹਾ ਜੀ? ਉਹ ਕਹਿੰਦੇ ਜੀ ਜਿਹੜੇ ਤੁਹਾਡੇ ਇਹ ਹਸਪਤਾਲ ਇਹਨਾਂ ਦੇ ਵਿੱਚ ਸਾਡੀ ਸੈਂਟਰ ਦੀ ਸਾਰੀ ਉਹ ਕਰੋ ਤੁਸੀਂ, ਜਿਹੜੀ ਬ੍ਰਾਂਡਿੰਗ ਸਾਡੀ ਕਰੋ। ਅਸੀਂ ਕਿਹਾ ਜੀ ਕੋ ਬ੍ਰਾਂਡਿੰਗ ਕਰੋ। ਉਹਨਾਂ ਨੇ ਕਿਹਾ ਸੀ ਇਹਦਾ ਨਾਂ ਰੱਖੋ ਆਯੁਸ਼ਮਾਨ ਆਰੋਗਿਆ ਮੰਦਰ। ਅਸੀਂ ਕਿਹਾ ਜੀ ਪੰਜਾਬ 'ਚ ਮੰਦਰ ਰੱਖੋਗੇ, ਕੱਲ੍ਹ ਨੂੰ ਕੋਈ ਗੁਰਦੁਆਰੇ ਵਾਲੇ ਆ ਜਾਏਗਾ, ਫਿਰ ਮਸਜਿਦ ਵਾਲਾ ਆ ਜਾਏਗਾ। Punjab is a sensitive state. ਖੈਰ, to be fair to Nadda ਸਾਹਿਬ, ਪਹਿਲਾਂ ਜਿਹੜੇ ਸੀਗੇ ਨਾ ਆਪਣੇ ਉਹ ਜਿਹੜੇ ਆਪਣੇ ਯੂਨੀਅਨ ਹੈਲਥ ਮਿਨਿਸਟਰ ਸੀਗਾ, ਉਹ ਨਹੀਂ ਮੰਨੇ ਸੀ, ਬਟ ਨੱਡਾ ਸਾਹਿਬ ਪੰਜਾਬ ਦੀ ਸੈਂਸਿਟੀਵਿਟੀ ਨੂੰ ਹੀ ਅੰਡਰਸਟੈਂਡਸ, ਕਿਉਂਕਿ ਪੰਜਾਬੀ, ਬੇਸਿਕਲੀ ਪੰਜਾਬੀ ਸਮਝ ਲਓ ਤੁਸੀਂ, ਹਰਿਆਣਾ ਤੇ ਜਿਹੜਾ ਤੁਹਾਡਾ ਹਿਮਾਚਲ ਪੰਜਾਬ ਹੀ ਹੁੰਦਾ ਸੀ। ਸੋ ਉਹਨਾਂ ਨੇ, ਆਈ ਐਪਰੀਸ਼ੀਏਟ that ਕਿ ਉਹਨਾਂ ਨੇ ਸਾਡੀ ਗੱਲ ਨੂੰ ਸਮਝਿਆ। ਉਹਨਾਂ ਨੇ ਫਿਰ ਆਯੁਸ਼ਮਾਨ ਆਰੋਗਿਆ ਕੇਂਦਰ ਜਿਹੜਾ ਸਾਡੀ ਗੱਲ ਮੰਨ ਲਈ ਉਹਨਾਂ ਨੇ। ਸੋ ਕੋਈ ਐਡੀ ਵੱਡੀ ਗੱਲ ਨਹੀਂ ਹੈ ਜੀ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਡਾਕਟਰ ਸਾਹਿਬ ਗੱਲ ਕੀ ਹੈ ਜੀ, ਅਰਵਿੰਦ ਕੇਜਰੀਵਾਲ ਕਹਿੰਦੇ ਗੱਲ ਕੀ ਹੈ ਜੀ। ਉਹਨਾਂ ਨੇ ਸਾਡੀ ਗੱਲ ਮੰਨ ਲਈ, ਤੁਸੀਂ ਉਹਨਾਂ ਦੀ ਮੰਨ ਲਓ। ਉਹ ਸਿਰਫ ਜਿਹੜੇ ਜਿਹੜੇ ਸਾਡੇ ਕੋ ਫੰਡਡ ਆ ਉਹਦੇ ਵਿੱਚ ਆ, ਸਾਡੀ ਕੋ ਬ੍ਰਾਂਡਿੰਗ ਹੋਏਗੀ ਹੁਣ, they have agreed in principle ਜੀ।
ਛੋਟਾ ਜਿਹਾ ਸਵਾਲ ਹੈਗਾ, ਪੰਜਾਬ ਦੀ ਹੈਲਥ ਠੀਕ ਕਰ ਰਹੇ ਹੋ, ਅੱਜ ਕੱਲ੍ਹ ਡੱਲੇਵਾਲ ਸਾਹਿਬ ਦੀ ਸਿਹਤ ਦੀ ਜਿਹੜੀ ਚਰਚਾ ਹੈ ਉਹ ਸੁਪਰੀਮ ਕੋਰਟ ਤੱਕ ਹੋ ਰਹੀ ਹੈ।
ਦੇਖੋ, ਜਿਹੜਾ ਡੱਲੇਵਾਲ ਸਾਹਿਬ ਦਾ ਇਸ਼ੂ ਹੈ ਨਾ ਜੀ, ਪਹਿਲਾਂ ਮੈਂ ਵੀ ਬਾਰਡਰ ਤੇ ਬੈਠਾ 13 ਮਹੀਨੇ, ਇੱਕ ਸਿੰਘੂ ਬਾਰਡਰ ਤੇ, ਮੈਂ ਸਿੰਘੂ ਬਾਰਡਰ ਤੇ ਜੀ, ਉਧਰੋਂ ਟਿੱਕਰੀ ਬਾਰਡਰ ਤੇ ਡਾਕਟਰ ਸਵਾਈਮਨ ਸਿੰਘ, ਜਿਹਦਾ ਤੁਸੀਂ ਅੱਜ ਕੱਲ੍ਹ ਟੀਵੀ ਤੇ ਦੇਖਦੇ ਹੋ, ਉਹ ਸੀਗਾ ਉੱਥੇ।
2020 ਦੇ ਵਿੱਚ ਅਸੀਂ ਤੁਹਾਨੂੰ ਮਿਲਦੇ ਰਹੇ ਹਾਂ।
ਮੈਂ ਉਹਨੂੰ ਵੀ ECG machine ਮੈਂ ਦੇ ਕੇ ਆਇਆ ਸੀ, ਦਵਾਈਆਂ ਦੇ ਕੇ ਆਇਆ ਸੀ, ਬਹੁਤ ਸਾਰਾ ਜੋ ਉਹਨੇ ਕਿਹਾ ਮੈਂ ਡਾਕਟਰ ਸਟਾਫ ਉਹਦੇ ਕੋਲ ਭੇਜਿਆ। So we were working together. ਦੇਖੋ, ਕਿਸਾਨ 13 ਮਹੀਨੇ ਉੱਥੇ ਬੈਠੇ, ਗੌਰਮੈਂਟ ਨੇ ਉਹਨਾਂ ਨਾਲ ਕੋਈ ਕਮਿਟਮੈਂਟ ਕੀਤੀ, ਗੌਰਮੈਂਟ ਨੇ ਪੂਰੀ ਨਹੀਂ ਕੀਤੀ, ਗੌਰਮੈਂਟ ਉਸ ਤੋਂ ਬੈਕਆਊਟ ਕਰ ਗਈ। ਹੁਣ ਉਹਨਾਂ ਦਾ ਜਿਹੜਾ ਮੇਨ ਇਸ਼ੂ ਆ ਨਾ ਜੀ, ਉਹ ਹੈਗਾ ਉਹਨਾਂ ਦਾ ਯੂਨੀਅਨ ਦਾ ਆਪਸ ਦੇ ਵਿੱਚ। ਉਹ ਯੂਨੀਅਨ ਫੁੱਟ ਗਈਆਂ ਆਪਸ ਦੇ ਵਿੱਚ। ਮੇਨ ਐਸਕੇਐਮ ਇੱਕ ਸਾਈਡ ਤੇ ਰਹਿ ਗਿਆ, 30 ਯੂਨੀਅਨ ਬਾਹਰ ਰਹਿ ਗਈਆਂ, 6 ਉੱਥੇ ਬਹਿ ਗਈਆਂ। ਉਹਦੇ 'ਚ ਹੁਣ ਸਾਰਾ ਇਸ਼ੂ ਉਹਨਾਂ ਦਾ ਰਿਲੇਟਡ ਹੈਗਾ ਸੈਂਟਰ ਦੇ ਨਾਲ। ਸੜਕ ਬੰਦ ਕੀਤੀ ਹੈ ਹਰਿਆਣੇ ਦੇ ਨਾਲ। ਹੁਣ ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਉੱਥੇ ਦਿੱਲੀ ਦੇ ਵਿੱਚ ਵੀ ਜਦੋਂ ਕਿਸਾਨ ਬੈਠੇ ਆ, I have provided them advanced life support ambulances there is, ਮਤਲਬ ਮੈਂ ਮੈਡੀਸਨ ਪ੍ਰੋਵਾਈਡ ਕਰਤੀਆਂ, ਸਾਡੀਆਂ ਟੀਮਸ ਉੱਥੇ ਲੱਗੀਆਂ ਹੋਈਆਂ, ਮਤਲਬ 10 ਮਹੀਨੇ ਤੋਂ ਦੇ ਰਿਹਾ। ਹੁਣ ਐਮਰਜੈਂਸੀ ਮੈਂ ਉੱਥੇ ਮੇਕ ਸ਼ਿਫਟ ਹਸਪੀਟਲ ਵੀ ਬਣਾਤਾ ਸੀ। ਮਤਲਬ ਅਸੀਂ ਉਹਨਾਂ ਨੂੰ ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ, ਅਸੀਂ ਕੋਈ ਉਹਨਾਂ ਦੇ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ। ਉੱਥੇ ਸਾਰੇ ਫਾਰਮਰਸ ਬੈਠੇ ਹੋਏ ਆ। ਮੈਂ ਤਾਂ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਕਹੂੰਗਾ ਕਿ ਆਪਣਾ ਜਿਹੜਾ ਡਿਸੀਜਨ ਹੈ ਉਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਰੀਕਨਸੀਡਰ ਕਰਨ। They should give direction to the centre. ਕਿੱਡੀ ਕੁ ਵੱਡੀ ਗੱਲ ਹੈ? ਉਹਨਾਂ ਨੂੰ ਕਮੇਟੀ ਬਣਾ ਦੇਣ ਵੀ ਆਹ ਕਮੇਟੀ ਇੱਕ ਹਫ਼ਤੇ ਦੇ ਵਿੱਚ ਕਰੇਗੀ, ਉਹਦੇ 'ਚ ਪੰਜਾਬ ਗੌਰਮੈਂਟ ਨੂੰ ਵੀ ਪਾਉਣ, ਹਰਿਆਣੇ ਨੂੰ ਵੀ ਪਾਉਣ, ਸੈਂਟਰ ਨੂੰ ਵੀ ਪਾਉਣ। ਉਹ ਸਾਨੂੰ ਕਹਿ ਰਹੇ ਆ, ਅਸੀਂ ਨਾ ਮਤਲਬ ਵੀ ਕਾਂਟ ਯੂਜ਼ ਫੋਰਸ। ਦੇਖੋ, it's such a sensitive matter. ਇੱਕ ਬਜ਼ੁਰਗ ਬੰਦਾ ਹੈ, 70 ਸਾਲ ਦਾ, ਕੈਂਸਰ ਦਾ ਪੇਸ਼ੈਂਟ ਹੈ, ਉਹਦੀ ਹਾਲਤ ਡਿਟੀਰੀਓਰੇਟ ਕਰ ਰਹੀ ਆ, ਉਹਦੀ ਡੈਥ ਹੋ ਜਾਏਗੀ। ਤੁਹਾਨੂੰ ਸ਼ਾਇਦ ਯਾਦ ਹੋਏਗਾ, ਤੁਹਾਨੂੰ ਯਾਦ ਹੈ ਜਦੋਂ ਏਸ਼ੀਆਡ ਹੋਈਆਂ ਉਸ ਵੇਲੇ, ਉਦੋਂ ਭਜਨ ਲਾਲ ਚੀਫ ਮਿਨਿਸਟਰ ਹੁੰਦਾ ਸੀ, ਤੁਸੀਂ ਸੀਗੇ ਮੀਡੀਆ 'ਚ ਉਦੋਂ? ਉਹਨੇ ਜਿਹੜਾ ਜਿਹੜਾ ਦਿੱਲੀ ਸਰਦਾਰ ਜਾਂਦਾ ਸੀ, ਉਹਨੂੰ ਬੱਸ 'ਚੋਂ ਕੱਢ ਦਿੰਦੇ ਸੀ। ਉਸ ਤੋਂ ਬਾਅਦ ਪਤਾ ਪੰਜਾਬ 'ਚ ਕੀ ਹੋਇਆ ਜੀ? ਮਤਲਬ ਨਾ ਮੈਂ ਸੈਂਟਰ ਨੂੰ ਬੇਨਤੀ ਕਰਦਾ, it's a sensitive state, don't, ਜਿਹੜੇ ਬੰਦੇ ਹਿਸਟਰੀ ਤੋਂ ਸਿੱਖਦੇ ਨਹੀਂ ਵੀ ਹਿਸਟਰੀ ਉਹਨਾਂ ਨੂੰ ਸਬਕ ਸਿਖਾਉਂਦੀ ਹੈ, ਇਹ ਨਾ ਕਰੋ ਤੁਸੀਂ। ਮੈਂ ਹੁਣ ਵੀ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਸੁਪਰੀਮ ਕੋਰਟ ਦਾ ਮਸਲਾ ਹੀ ਨਹੀਂ ਹੈ, ਕਿਸਾਨ ਕਹਿ ਰਹੇ ਆ, it's a political decision. ਸਾਡੇ ਪ੍ਰਧਾਨ ਮੰਤਰੀ ਕਿਉਂ ਨਹੀਂ ਕਰ ਸਕਦੇ? ਮੈਂ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਸੀਐਮ ਨੂੰ ਵੀ ਬੁਲਾਓ, ਹਰਿਆਣੇ ਦੇ ਨੂੰ ਵੀ ਬੁਲਾਓ, ਕਿਸਾਨਾਂ ਨੂੰ ਵੀ ਬੁਲਾਓ, ਇਕੱਠੇ ਬੈਠੋ। ਤੁਹਾਡੇ ਬੱਚੇ ਆ, ਤੁਹਾਨੂੰ ਦੇਸ਼ ਦਾ ਢਿੱਡ ਭਰਿਆ ਉਹਨਾਂ ਨੇ। ਮੰਨ ਲਓ ਨਾ ਜੀ ਕੀ ਹੈ, ਕਿਸਾਨ ਦੀ ਗੱਲ ਸੁਣ ਲਓ, ਉਹਨਾਂ ਦੀ ਗੱਲ ਸੁਣ ਲਓ, ਜੋ ਤੁਸੀਂ ਕਰਨਾ ਬਾਅਦ ਚ ਕਰਿਓ। ਕੁਛ ਆਪਣੀ ਜਿਵੇਂ ਜਿਵੇਂ ਅਸੀਂ ਕੀਤਾ ਜੀ, ਤੁਸੀਂ ਕੁਛ ਗੱਲਾਂ ਉਹਨਾਂ ਦੀਆਂ ਮੰਨ ਲਓ, ਕੁਛ ਆਪਣੀਆਂ ਮਨਾ ਲਓ, ਗੱਲ ਤਾਂ ਕਰੋ ਨਾ ਜੀ। ਪ੍ਰਧਾਨ ਮੰਤਰੀ ਨੂੰ ਮੈਂ ਅਪੀਲ ਕਰਦਾ, ਮੈਂ ਯੂਨੀਅਨ ਹੋਮ ਮਿਨਿਸਟਰ ਨੂੰ ਅਪੀਲ ਕਰਦਾ ਕਿ ਬੁਲਾਓ, ਉਹਨਾਂ ਨਾਲ ਗੱਲ ਕਰੋ। ਸੋ ਜਿੱਦਾਂ ਉਹ ਕਹਿ ਰਹੇ ਆ ਜੀ, ਮਾਨਯੋਗ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦਾ, ਜੇ ਡਾਇਰੈਕਸ਼ਨ ਦੇਣੀ ਹੈ ਤਾਂ ਤਿੰਨੋਂ ਸਰਕਾਰਾਂ ਨੂੰ ਦਿਓ ਜੀ ਮਤਲਬ।
ਮਾਮਲਾ ਜਿੱਥੇ ਕੇਂਦਰ ਦਾ ਚੱਲ ਰਿਹਾ, ਕੇਂਦਰ ਵੱਲੋਂ ਇੱਕ ਚੰਗਾ ਹਵਾ ਦਾ ਬੁੱਲਾ ਆਇਆ ਹੈਗਾ। ਦੋ ਵਾਰ ਕੀ ਹੋਇਆ ਕਿ ਪੰਜਾਬ ਦੀਆਂ ਝਾਕੀਆਂ ਨੂੰ ਰਿਜੈਕਟ ਕਰ ਦਿੱਤਾ ਗਿਆ, ਪਰ 2025 ਦੀ 26 ਜਨਵਰੀ ਨੂੰ ਪੰਜਾਬ ਦੀ ਝਾਕੀ ਦਿੱਲੀ ਦੀ ਪਰੇਡ ਦੇ ਵਿੱਚ ਦਿਖਾਈ ਦੇਗੀ। ਇਹ ਇੱਕ ਖੁਸ਼ਖਬਰੀ ਆਈ ਹੈ।
ਚਲੋ, ਮੈਂ ਸਮਝਦਾ ਵੀ ਜਦੋਂ ਦੇਸ਼ ਨੂੰ ਆਜ਼ਾਦ ਕਰਨਾ ਸੀਗਾ ਤਾਂ 90% ਕੁਰਬਾਨੀਆਂ ਦੇਣ ਵਾਲੇ ਪੰਜਾਬੀ ਸੀ ਨਾ ਜੀ। ਮਤਲਬ ਪੰਜਾਬ ਦੀ ਤਾਂ ਇੱਕ ਸਪੈਸ਼ਲ ਜਗ੍ਹਾ ਹੋਣੀ ਚਾਹੀਦੀ ਹੈ ਜੀ। ਦਿੱਲੀ ਦਿਲ ਹੈ ਹਿੰਦੁਸਤਾਨ ਦਾ ਜੀ, ਨੈਸ਼ਨਲ ਕੈਪੀਟਲ ਹੈ ਸਾਡੀ, ਉਹਦੀ ਪਰਮਾਨੈਂਟ ਸਪੇਸ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਦੇਖੋ, ਜਿਹੜੇ ਬੰਦਿਆਂ ਦੀ ਜਿੰਨੀ ਕੰਟਰੀਬਿਊਸ਼ਨ ਹੈ ਉਹਦੇ ਹਿਸਾਬ ਨਾਲ ਬਾਕੀਆਂ ਨੂੰ ਤੁਸੀਂ ਰੋਟੇਟ ਕਰੀ ਚੱਲੋ। ਪੰਜਾਬ ਦੀ ਜਿਹੜੀ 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 ਦੇਖੋ, ਜਿਹੜੀ ਸਭ ਤੋਂ ਪਹਿਲਾਂ ਦੇਸ਼ ਨੂੰ ਆਜ਼ਾਦੀ ਦਿਵਾਉਣੀ, ਫਿਰ ਦੇਸ਼ ਨੂੰ ਭੁੱਖਮਰੀ ਤੋਂ ਆਜ਼ਾਦੀ ਦਿਵਾਉਣੀ ਜੀ। ਮੈਂ ਤਾਂ ਕਿਸਾਨ ਦਾ ਬੇਟਾ ਜੀ। ਇਹ ਜਦੋਂ ਉਹਦੇ ਚ ਬੰਗਾਲ ਦੇ ਵਿੱਚ ਅਕਾਲ ਪਿਆ ਸੀ, ਤੁਸੀਂ ਤਾਂ ਉਦੋਂ ਨਹੀਂ ਹੋਣੇ ਜਾਂ ਬਹੁਤ ਛੋਟੇ ਬੱਚੇ ਹੋਗੇ। ਇਹ ਮੈਂ 60s ਦੀ ਗੱਲ ਕਰਦਾ ਜੀ। I was very small ਜੀ। ਮਤਲਬ ਸਾਡੇ ਪਿੰਡ ਦੇ ਬੰਦੇ ਜੀ, ਮਤਲਬ ਨਾ ਜੀ, ਲਾਲ ਬਹਾਦਰ ਸ਼ਾਸਤਰੀ ਜੀ ਦੇ ਰਿਕੁਐਸਟ ਦੇ ਉੱਤੇ ਤਿੰਨ ਟਾਈਮ ਨਹੀਂ, ਦੋ ਟਾਈਮ ਖਾਣਾ ਖਵਾਉਂਦੇ ਸੀ ਜੀ। ਇਹਨਾਂ ਨੇ ਲੱਕ ਬੰਨ੍ਹ ਕੇ, ਝੋਨਾ ਪੰਜਾਬ ਦੀ ਫਸਲ ਹੀ ਨਹੀਂ ਸੀ, ਇਹਨਾਂ ਨੇ ਬੀਜ ਦਿੱਤੇ, ਬਿਜਲੀ ਦਿੱਤੀ, ਇਹਨਾਂ ਨੇ ਖਾਦ ਦਿੱਤੀ, ਕਣਕ ਤੇ ਝੋਨਾ ਪੈਦਾ ਕੀਤੇ ਤਾਂ ਕਿ ਦੇਸ਼ ਜਿਹੜੇ ਇਹ ਕਟੋਰੀ ਲੈ ਕੇ ਜਾਂਦੇ ਹੁੰਦੇ ਸੀ ਇੰਦਰਾ ਗਾਂਧੀ, ਮੰਗਦੇ ਫਿਰਦੇ ਹੁੰਦੇ ਸੀ ਲੋਕਾਂ ਤੋਂ ਅਨਾਜ, ਇਹ ਦੇਸ਼ ਨੂੰ ਸੈਲਫ ਸਫੀਸ਼ੀਐਂਟ ਕੀਤਾ। ਹੁਣ ਤੁਸੀਂ ਕਿਸਾਨ ਨੂੰ ਝੋਨਾ ਲਗਾਉਣ ਲਗਾਇਆ, ਉਹਨੂੰ ਉੱਥੋਂ ਜੇ ਉਹਨੂੰ ਤੁਸੀਂ ਹਟਾ ਕੇ ਕਿਸੇ ਹੋਰ ਕ੍ਰੌਪ ਤੇ ਲੈਣਾ, ਤੁਸੀਂ ਆਇਲ ਸੀਡਸ, ਪਲਸਸ ਬਾਹਰੋਂ ਮੰਗਾਉਂਦੇ ਹੋ। ਪੰਜਾਬ ਦਾ ਕਿਸਾਨ ਉਹ ਪ੍ਰੋਡਿਊਸ ਕਰ ਦੇਗਾ, ਉਹਨੂੰ ਉਹਨਾਂ ਫਸਲਾਂ ਦੀ MSP ਦੇ ਦਿਓ। ਆਹੀ ਤਾਂ ਕਿਸਾਨਾਂ ਦੀ ਲੜਾਈ ਹੈ ਜੀ ਇਹ। ਮੈਂ ਤਾਂ ਹੈਰਾਨ ਹਾਂ ਆਪਣੀ ਸਰਕਾਰ ਦੇ ਉੱਤੇ ਜੀ ਮਤਲਬ।
ਘਰਾਂ ਦੇ ਮੁੰਡੇ ਐਮਸੀ ਬਣੇ ਔਰ ਆਮ ਘਰਾਂ ਦੇ ਮੁੰਡੇ ਮੇਅਰ ਵੀ ਬਣਨਗੇ। ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਮਾਂ ਦੇਣ ਦੇ ਲਈ।